ਇੰਨੀ ਲੜਾਈ ਤੋਂ ਬਾਅਦ, ਇੰਨੀ ਸਿਚੁਏਸ਼ਨ ਤੋਂ ਬਾਅਦ ਲੋਕਾਂ ਨੂੰ ਆਪਦੇ ਹੱਥ 'ਚ ਲੈਣਾ ਪਿਆ ਏ। ਹਰ ਕੰਮ ਵਾਸਤੇ ਆਪਾਂ ਨੂੰ ਐ ਪ੍ਰੋਟੈਸਟ ਕਰਨਾ ਪੈਂਦਾ, ਹਰ ਹੱਕਾਂ ਵਾਸਤੇ। ਹੋਰ ਇਹਨੂੰ ਬੰਨ ਲਾਈਏ ਉਦੋਂ ਪਹਿਲਾਂ ਪਹਿਲਾਂ ਹੁਣ ਵੀ ਸਮਝ ਜਾਣ, ਹੁਣ ਵੀ ਸਟੈਪ ਲੈਣ ਫਟਾਫਟ, ਜਿਹੜੇ ਸਟੈਪ ਲੈਣ ਦੀ ਲੋੜ ਆ ਉਹ ਕਦਮ ਚੱਕਣ, ਆਸ਼ਵਾਸਨ ਦਿਵਾਉਣਗੇ ਕਿਸ ਤਰੀਕੇ ਨਾਲ ਇਹ ਹੋ ਸਕਦਾ। ਲੋਕ ਹੀ ਹੱਲ ਕੱਢਣਗੇ, ਉਹ ਕਿਵੇਂ ਨਿਕਲੂਗਾ, ਕੀ ਨਿਕਲੂਗਾ, ਉਹ ਤਾਂ ਹੁਣ ਅਗਲੇ ਮਹੀਨੇ ਦੇ ਵਿੱਚ ਪਤਾ ਲੱਗ ਹੀ ਜੂਗਾ।
ਸਤਲੁਜ ਦਾ ਪਾਵਨ ਪਾਣੀ ਅੱਜ ਪਲੀਤ ਹੋ ਚੁੱਕਾ ਹੈ। ਵੱਖ-ਵੱਖ ਇਲਾਕਿਆਂ ਦੇ ਲੋਕ ਇਸ ਪਾਣੀ ਤੋਂ ਪ੍ਰਭਾਵਿਤ ਹੋਏ ਨੇ ਔਰ ਇਸੇ ਨੂੰ ਲੈ ਕੇ ਲੁਧਿਆਣਾ ਦਾ ਵੇਰਕਾ ਮਿਲਕ ਪਲਾਂਟ ਦੇ ਬਿਲਕੁਲ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਜਥੇਬੰਦੀਆਂ ਦੇ ਵੱਲੋਂ ਅਲਟੀਮੇਟਮ ਵੀ ਦਿੱਤਾ ਗਿਆ ਸੀ। ਇਸੇ ਨੂੰ ਲੈ ਕੇ ਇਸੇ ਮੋਰਚੇ ਦੀ ਅਗਵਾਈ ਕਰਨ ਵਾਲੇ ਸਰਦਾਰ ਅਜੇਪਾਲ ਸਿੰਘ ਬਰਾੜ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੇ ਰੋਸ ਪ੍ਰਦਰਸ਼ਨ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਆਏ ਆ ਕਿ ਵੀ ਜੋ ਆਪਾਂ ਗੁਰਬਾਣੀ 'ਚ ਵੀ ਪਿਤਾ ਦਾ ਦਰਜਾ ਦਿੰਨੇ ਆ, ਤੇ ਉਹ ਪਿਤਾ ਆਪਣਾ ਪਲੀਤ ਹੋਇਆ ਪਿਆ ਇਸ ਟਾਈਮ, ਉਹਦੀ ਪੱਗ ਪਲੀਤ ਹੋਈ ਪਈ ਆ, ਉਹਦਾ ਬੁਰਾ ਹਾਲ ਕੀਤਾ ਹੋਇਆ ਪੰਜਾਬ ਨੇ। ਉਸ ਸਮੇਂ ਆਪਾਂ ਕਿਵੇਂ ਖੁਸ਼ਹਾਲ ਪੰਜਾਬ ਕਰ ਸਕਦੇ ਹਾਂ? ਇਹ ਬੀੜਾ ਚੱਕਿਆ, ਬਹੁਤ ਸੂਝਵਾਨ ਟੀਮ ਆ ਬਾਈ ਜਸਕੀਰਤ ਹਰੇ, ਇਹਨਾਂ ਨੇ ਚੱਕਿਆ ਹੈਗਾ, ਇਹਨਾਂ ਨੂੰ ਨੌਲੇਜ ਹੈ ਇਸ ਗੱਲ ਦੀ, ਪਾਣੀ ਦੇ ਬਾਰੇ ਪਤਾ ਹੈ, ਤਾਂ ਮੇਰਾ ਖਿਆਲ ਸਾਰਿਆਂ ਨੂੰ ਸਾਥ ਦੇਣਾ ਬਣਦਾ, ਸਾਰੇ ਹੁੰਮ ਹਮਾ ਕੇ ਪਹੁੰਚਣੇ ਚਾਹੀਦੇ ਆ। ਤੇ ਬਹੁਤ ਸੋਹਣਾ ਅੱਜ ਇਕੱਠ ਆ, ਸਰਕਾਰਾਂ ਨੂੰ ਵੀ ਇਹਦਾ ਡਰ ਪਊਗਾ। ਤੇ ਵੱਡੀ ਗੱਲ ਆ ਇੰਡਸਟਰੀ ਜਿਹੜੀ ਕਿ ਇਹ ਆ ਕਿ ਵੀ ਪਲਾਂਟ ਲਾ ਕੇ ਫਿਰ ਉਹ ਉਹਨੂੰ ਪ੍ਰੋਸੈਸ ਨਹੀਂ ਕਰਦੀ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਵੀ ਉਹ ਆਪਦੇ ਵਾਸਤੇ ਵੀ ਤੇ ਆਪਦੇ ਬੱਚਿਆਂ ਵਾਸਤੇ ਵੀ ਜ਼ਹਿਰ ਘੋਲ ਰਹੇ ਆ ਇਹਦੇ ਵਿੱਚ।
ਕਈ ਦਹਾਕਿਆਂ ਪੁਰਾਣਾ ਖਾਸ ਕਰ ਇਹ ਮਸਲਾ ਹੈ ਕਿ ਬੁੱਢੇ ਨਾਲੇ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਰਾਜਨੀਤਿਕ ਰਾਜਨੀਤੀ ਵੀ ਹੁੰਦੀ ਰਹੀ ਹੈ, ਕੀ ਲੱਗਦਾ ਕਿ ਇੰਨੇ ਦਹਾਕੇ ਬੀਤਣ ਤੋਂ ਬੀਤਣ ਦੇ ਬਾਵਜੂਦ ਇਸ ਚੁਣੌਤੀ ਦਾ ਹੱਲ ਕਿਉਂ ਨਹੀਂ ਹੋ ਸਕਿਆ?
ਵੇਖੋ, ਇਹ ਕੀ ਹੁੰਦਾ ਕਿ ਵੀ ਜਦੋਂ ਸਰਕਾਰ ਤੋਂ ਬਾਹਰ ਹੁੰਦੇ ਆ ਲੋਕ, ਉਦੋਂ ਤਾਂ ਉਹ ਹੋਰ ਗੱਲ ਕਰਦੇ ਆ, ਜਦੋਂ ਸਰਕਾਰਾਂ 'ਚ ਆ ਜਾਂਦੇ ਆ ਫਿਰ ਉਹ ਸਟੇਟਸ ਕੋ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ 'ਚ ਇੰਟਰਸਟਸ ਆ ਜਾਂਦੇ ਆ। ਤੇ ਟੋਟਲ ਜੇ ਸਹੀ ਮੰਨੀਏ ਤਾਂ ਸਰਕਾਰ ਦਾ ਹੀ ਫੇਲੀਅਰ ਆ, ਚਾਹੇ ਉਹ ਬੀਤੀਆਂ ਸਰਕਾਰਾਂ ਦਾ ਚਾਹੇ ਇਹਨਾਂ ਦਾ। ਜਿਹੜੇ ਕਾਨੂੰਨ ਬਣੇ ਹੋਏ, ਜਿਹੜੀਆਂ ਨੀਤੀਆਂ ਬਣੀਆਂ ਵੀਆਂ, ਉਹ ਨੀਤੀਆਂ ਲਾਗੂ ਕਰਨ, ਪ੍ਰੋਪਰਲੀ ਚੈੱਕ ਹੋਣ, ਉੱਥੇ ਕਰਪਸ਼ਨ ਨੂੰ ਥੰਮ ਪਾਉਣ, ਠੱਲ ਪਾਉਣ ਉੱਥੇ, ਤੇ ਉਹਦੇ ਨਾਲ ਹੀ ਇਹ ਸਾਰਾ ਮਸਲਾ ਹੱਲ ਹੋ ਸਕਦਾ ਸੀਗਾ। ਪਰ ਹੁਣ ਇੰਨੀ ਇੰਨੀ ਲੜਾਈ ਤੋਂ ਬਾਅਦ, ਇੰਨੀ ਸਿਚੁਏਸ਼ਨ ਤੋਂ ਬਾਅਦ ਲੋਕਾਂ ਨੂੰ ਆਪਦੇ ਹੱਥ 'ਚ ਲੈਣਾ ਪਿਆ ਏ, ਲੋਕਾਂ ਨੂੰ ਇਹ ਉੱਠ ਕੇ ਆਉਣਾ ਪਿਆ। ਇਹ ਬਹੁਤ ਵੈਸੇ ਇੱਕ ਤਰ੍ਹਾਂ ਦੀ ਮੰਦਭਾਗੀ ਗੱਲ ਵੀ ਹੈਗੀ ਆ ਸਰਕਾਰਾਂ ਵਾਸਤੇ ਕਿ ਵੀ ਹਰ ਕੰਮ ਵਾਸਤੇ ਆਪਾਂ ਨੂੰ ਐ ਪ੍ਰੋਟੈਸਟ ਕਰਨਾ ਪੈਂਦਾ, ਹਰ ਹੱਕਾਂ ਵਾਸਤੇ। ਸਾਫ਼ ਪਾਣੀ ਹਰ ਜੀਵ ਦਾ ਹੱਕ ਆ, ਹਰੇਕ ਸਿਟੀਜ਼ਨ ਦਾ ਹਾਫ ਸਾਫ਼ ਪਾਣੀ ਤੇ ਸਾਫ਼ ਹਵਾ ਤਾਂ ਚਾਹੀਦੀ ਚਾਹੀਦੀ ਆ ਉਹਨੂੰ, ਜੇ ਉਹੀ ਹੈ ਨਹੀਂ ਫਿਰ ਜੀਵਨ ਕੀ ਹੋਊਗਾ ਇੱਥੇ? ਸੋ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਸਰਕਾਰਾਂ ਨੂੰ ਵੀ ਚਾਹੀਦਾ, ਉਹਨਾਂ ਨੂੰ ਇਹ ਇਕੱਠਾਂ ਦੀ ਉਡੀਕ ਨਹੀਂ ਕਰਨੀ ਚਾਹੀਦੀ, ਉਹਨਾਂ ਨੂੰ ਐ ਨਹੀਂ ਚਾਹੀਦਾ ਕਿ ਵੀ ਐਡਾ ਹੋਰ ਇਹਨੂੰ ਬੰਨ ਲਾਈਏ ਉਦੋਂ ਪਹਿਲਾਂ ਪਹਿਲਾਂ ਹੁਣ ਵੀ ਸਮਝ ਜਾਣ, ਹੁਣ ਵੀ ਸਟੈਪ ਲੈਣ ਫਟਾਫਟ, ਜਿਹੜੇ ਸਟੈਪ ਲੈਣ ਦੀ ਲੋੜ ਆ ਉਹ ਕਦਮ ਚੱਕਣ, ਆਸ਼ਵਾਸਨ ਦਿਵਾਉਣਗੇ ਕਿਸ ਤਰੀਕੇ ਨਾਲ ਇਹ ਹੋ ਸਕਦਾ ਤਾਂ ਕਿ ਸੋਲਵ ਹੋਵੇ।
ਪੰਜਾਬ ਦਾ ਵੱਡਾ ਵਰਗ ਤੁਹਾਡੇ ਨਾਲ ਜੁੜਿਆ, ਅੱਜ ਵੀ ਦੇ ਅੱਜ ਵੀ ਪੂਰੇ ਦੇਸ਼ ਭਰ ਤੋਂ ਲੋਕ ਆਏ ਨੇ। ਕੀ ਲੱਗਦਾ ਕਿ ਤੁਸੀਂ ਬੈਠ ਕੇ ਐਨਾਲਿਸਿਸ ਕੀਤਾ ਹੋਵੇਗਾ, ਜਿਸ ਤਰੀਕੇ ਦੇ ਨਾਲ ਦਾਅਵਾ ਤਾਂ ਇਹ ਕੀਤਾ ਜਾ ਰਿਹਾ ਕਿ ਬੁੱਢੇ ਨਾਲੇ ਨੂੰ ਬੰਨ੍ਹ ਲਾਇਆ ਜਾਵੇਗਾ ਜੇ ਸਰਕਾਰ ਨਹੀਂ ਕੋਈ ਇਹਦੇ ਵਿੱਚ ਐਕਸ਼ਨ ਕਰਦੀ, ਤੇ ਤੁਹਾਡੇ ਅਨੁਸਾਰ ਕੀ ਲੱਗਦਾ ਕਿ ਬੁੱਢੇ ਨਾਲੇ ਨੂੰ ਬੰਨ੍ਹ ਲਾਉਣ ਦੇ ਨਾਲ ਨਾਲ ਮਸਲੇ ਦਾ ਹੱਲ ਨਿਕਲ ਸਕਦਾ ਹੈ?
ਨਹੀਂ, ਮੇਰਾ ਖਿਆਲ ਸਰਕਾਰ ਉਸ ਸਟੇਜ ਤੱਕ ਤਾਂ ਨਹੀਂ ਉਹਨੂੰ ਧਿਆਨ ਦੇਣਾ ਚਾਹੀਦਾ ਇਹ ਮਸਲੇ ਨੂੰ ਕਿ ਵੀ ਬੰਨ ਲਾਉਣਾ ਪਵੇ, ਕਿਉਂਕਿ ਵੇਖੋ ਇਹ ਆ ਕਿ ਵੀ ਉਸ ਸਟੇਜ ਤੱਕ ਜੇ ਜਾਂਦਾ ਤਾਂ ਇਹ ਮੰਦਭਾਗਾ ਹੀ ਆ ਕਿ ਵੀ ਆਪਾਂ ਨੂੰ ਇੰਨੇ ਇਕੱਠ ਤੋਂ ਬਾਅਦ ਵੀ ਸਰਕਾਰਾਂ ਨਹੀਂ ਸਮਝ ਰਹੀਆਂ, ਸਾਹਮਣੇ ਪਾਣੀ ਜਾ ਰਿਹਾ ਉਹ ਨਹੀਂ ਸਮਝ ਰਹੀਆਂ, ਤਾਂ ਫਿਰ ਬੰਨ ਲਾਉਣ ਤੱਕ ਆਪਾਂ ਨੂੰ ਜਾਣਾ ਪਵੇ, ਬਹੁਤ ਮੰਦਭਾਗੀ ਗੱਲ ਹੈ ਸਰਕਾਰਾਂ ਵਾਸਤੇ, ਤਾਂ ਮੇਰਾ ਖਿਆਲ ਹੈ ਸ਼ਰਮ ਵਾਲੀ ਗੱਲ ਹੈਗੀ ਆ, ਤਾਂ ਉਹ ਸਟੇਜ ਨਹੀਂ ਜਾਣੀ ਚਾਹੀਦੀ। ਪਰ ਜੇ ਕੋਈ ਹੱਲ ਹੀ ਨਹੀਂ ਨਿਕਲਦਾ ਹਨਾ, ਫਿਰ ਕੋਈ ਨਾ ਕੋਈ ਤਾਂ ਲੋਕ ਹੀ ਹੱਲ ਕੱਢਣਗੇ। ਉਹ ਕਿਵੇਂ ਨਿਕਲੂਗਾ, ਕੀ ਨਿਕਲੂਗਾ, ਉਹ ਤਾਂ ਹੁਣ ਅਗਲੇ ਮਹੀਨੇ ਦੇ ਵਿੱਚ ਪਤਾ ਲੱਗ ਹੀ ਜੂ ਆਪਾਂ।
Punjab ਨੂੰ ਪਾਣੀਆਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਜਿੱਥੇ ਦਰਿਆਈ ਪਾਣੀ ਪ੍ਰਦੂਸ਼ਿਤ ਹੋਏ ਨੇ, ਪਾਣੀ ਉਹਨਾਂ ਦਾ ਪ੍ਰਦੂਸ਼ਿਤ ਹੋਇਆ, ਤਾਂ ਉੱਥੇ ਕੁਝ ਅਜਿਹੇ ਲੋਕ ਵੀ ਵੱਖ-ਵੱਖ ਇਲਾਕਿਆਂ ਤੋਂ ਆ ਕੇ ਮਿਲੇ ਨੇ ਜਿਨ੍ਹਾਂ ਦਾ ਧਰਤੀ ਹੇਠਲਾ ਪੀਣ ਵਾਲਾ ਪਾਣੀ ਪ੍ਰਦੂਸ਼ਿਤ ਹੋ ਚੁੱਕਾ ਹੈ। ਕੀ ਲੱਗਦਾ ਕਿ ਚੁਣੌਤੀਆਂ ਦਿਨ ਬਾ ਦਿਨ ਵੱਧਦੀਆਂ ਨਜ਼ਰ ਆ ਰਹੀਆਂ ਹੈ, ਪਰ ਸਰਕਾਰ ਨੂੰ ਇਹਦੇ ਵਿੱਚ ਕਿਸ ਤਰੀਕੇ ਦਾ ਐਕਸ਼ਨ ਲੈਣ ਦੀ ਜ਼ਰੂਰਤ ਜਾਪਦੀ ਆ?
ਮੈਂ ਤਾਂ ਵੈਸੇ ਹੈਰਾਨ ਆ ਵੀ ਲੁਧਿਆਣੇ ਦੇ ਲੋਕਾਂ ਤੇ ਵੀ ਹਨਾ, ਵੀ ਲੜਾਈ ਤਾਂ ਉਹਨਾਂ ਦੀ ਵੀ ਹੈ ਕਿ ਵੇਖੋ ਉਹਨਾਂ ਦਾ ਹੇਠਲਾ ਪਾਣੀ ਬਹੁਤ ਜ਼ਿਆਦਾ ਸਮਰਸੀਬਲ ਜਾਂ ਟਿਊਬਵੈਲਸ ਨਾਲ ਉਹ ਕੱਢਦੇ ਹੈਗੇ ਆ ਤੇ ਉਹ ਪੀਂਦੇ ਵੀ ਇੱਥੋਂ ਦਾ, ਤੇ ਉਹ ਇੱਥੋਂ ਦਾ ਤਾਂ ਜੋ ਖਾਲੀ ਹੋ ਕੇ ਜੇ ਰਿਵਰਸ ਬੋਰ ਹੋ ਰਿਹਾ ਜਾਂ ਸੀਪੇਜ ਨਾਲ ਵੀ ਜਾ ਰਿਹਾ ਤਾਂ ਉਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਇਹਦੀ। ਪਰ ਉਹ ਲੋਕਾਂ ਨੂੰ ਸਭ ਤੋਂ ਪਹਿਲਾਂ ਇੱਥੇ ਆਪਦੇ ਐਮ ਐਲ ਏ ਐਮ ਪੀਆਂ ਨੂੰ ਚੁਣਦੇ ਆ ਜਦੋਂ ਉਹਨਾਂ ਨੂੰ ਸਵਾਲ ਚੱਕਣੇ ਚਾਹੀਦੇ ਆ। ਸੋ ਇਹ ਕਿਉਂ ਨਹੀਂ ਹੋ ਰਿਹਾ ਹਨਾ? ਇਹ ਸਾਰੀ ਗੱਲ ਇਹ ਸ਼ਾਇਦ ਇੱਕ ਵਾਰ ਸਮਾਂ ਹੁੰਦਾ ਜਾਂ ਕਿਸੇ ਨੇ ਗਰੁੱਪ ਨੇ ਉੱਠ ਕੇ ਸੈਂਸਿਟਾਈਜ਼ ਕਰਨਾ ਹੁੰਦਾ ਲੋਕਾਂ ਨੂੰ ਤੇ ਫਿਰ ਇਹ ਆਪੇ ਰੁੜ ਪੈਂਦਾ ਗੱਲ। ਤੇ ਬਹੁਤ ਸੋਹਣੀ ਆਗਾਜ਼ ਆ। ਜੇ ਇਹਦੀਆਂ ਨੌ ਡਰੇਨਸ ਹੋਰ ਆ ਪੰਜਾਬ ਦੇ ਵਿੱਚ, ਵੱਡੀਆਂ ਛੋਟੀਆਂ ਜਿਹੜੀਆਂ ਪਲੀਤ ਕਰਦੀਆਂ, ਤੇ ਜੇ ਇਹ ਵੱਡੇ ਥਾਂ ਤੇ ਇੱਕ ਵਾਰੀ ਹੋ ਜਾਂਦਾ ਕੁਝ, ਵੱਡੇ ਥਾਂ ਤੇ ਠੱਲ ਪੈ ਜਾਂਦੀ ਆ, ਤਾਂ ਨੈਚੁਰਲ ਆ ਕਿ ਵੀ ਅਗਾਂਹ ਸਰਕਾਰਾਂ ਆਪੇ ਤੁਰ ਪੈਣਗੀਆਂ। ਜਿਵੇਂ ਆਪਾਂ ਵੇਖਿਆ ਜ਼ੀਰਾ ਫੈਕਟਰੀ ਪਹਿਲੀ ਸੀ ਜਿਹੜੀ ਬੜੀ ਮੁਸ਼ਕਲ ਸੀਗੀ ਆਈ, ਹੁਣ ਅਗਾਂਹ ਤੋਂ ਮੇਰਾ ਖਿਆਲ ਸਰਕਾਰ ਕੋਈ ਇਥੇਨੋਲ ਪਲਾਂਟਸ ਜੇ ਲਾਉਣ ਤੋਂ ਗੁਰੇਜ਼ ਕਰੂਗੀ, ਇਸੇ ਤਰੀਕੇ ਇਹਨਾਂ ਨੂੰ ਕਰੂਗੀ ਤੇ ਕੋਈ ਨਾ ਕੋਈ ਇਹਦਾ ਹੱਲ ਨਿਕਲ ਆਊਗਾ। ਕੋਈ ਇਹ ਨਹੀਂ ਕਿ ਵਰਲਡ 'ਚ ਪਹਿਲੀ ਪੋਲਿਊਸ਼ਨ ਵੇਖ ਰਹੇ ਹਾਂ ਆਪਾਂ, ਹੋਰ ਰਾਜ ਦੇਸ਼ਾਂ 'ਚ ਵੀ ਹੋਇਆ, ਉਹਨਾਂ ਨੇ ਵੀ ਹੱਲ ਕੱਢੇ ਤਾਂ ਆਪਾਂ ਕਿਉਂ ਨਹੀਂ ਕੱਢ ਸਕਦੇ?
ਇਸ ਮੁਹਿੰਮ ਨੂੰ ਵਿੱਢਣ ਤੋਂ ਪਹਿਲਾਂ ਤੁਸੀਂ ਗਰਾਊਂਡ ਤੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਕੇ ਆਏ ਹੋ ਜਿਹੜੇ ਇਲਾਕੇ ਪ੍ਰਭਾਵਿਤ ਹੋਏ ਨੇ, ਕੀ ਲੱਗਦਾ ਗਰਾਊਂਡ ਤੇ ਜਾ ਕੇ ਕੀ ਮਹਿਸੂਸ ਕੀਤਾ ਤੁਸੀਂ?
ਦੇਖੋ, ਦੁਆਬੇ 'ਚ ਜਾਂ ਮਾਲਵੇ 'ਚ ਜਾਂ ਈਵਨ ਫਾਜ਼ਿਲਕਾ ਵਾਲੇ ਇਲਾਕੇ 'ਚ ਜਿੱਥੇ ਪਾਣੀ ਜਾਂਦਾ ਪਿਆ, ਉੱਥੇ ਤਾਂ ਲੋਕ ਵਿਚਾਰੇ ਬਹੁਤ ਤੰਗ ਹੈਗੇ ਆ ਹਨਾ। ਉਹ ਲੋਕ ਮੇਰਾ ਖਿਆਲ ਜੇ ਉੱਥੇ ਮਤਲਬ ਹਜ਼ਾਰਾਂ ਦੀ ਤਾਦਾਦ 'ਚੋਂ ਲੋਕ ਆਉਣਗੇ ਅਗਲੀ ਵਾਰ ਜੇ ਸਰਕਾਰਾਂ ਨੇ ਮਸਲਾ ਹੱਲ ਨਾ ਕੀਤਾ ਨਾ, ਲੱਖਾਂ ਦੀ ਤਾਦਾਦ 'ਚ ਹੋ ਜਾਣਗੇ। ਹਲੇ ਵੀ ਵੇਖੋ ਐਡਾ ਇਕੱਠ ਆਇਆ, ਤੇ ਅਗਲੀ ਵਾਰ ਜੇ ਇਹਨਾਂ ਨੇ ਨਾ ਇਹਨੂੰ ਹੱਲ ਕੀਤਾ ਤਾਂ ਉਹਨੂੰ ਬੰਨ ਲਾਉਣ ਵਾਸਤੇ ਜਾਂ ਰੋਕਣ ਵਾਸਤੇ ਬਹੁਤ ਵੱਡਾ ਇਕੱਠ ਹੋ ਜਾਊਗਾ। ਸੋ ਇਹ ਚੀਜ਼ ਦਾ ਧਿਆਨ ਰੱਖਣ ਦੀ ਲੋੜ ਆ। ਤੇ ਲੋਕੀ ਐਕਚੁਅਲੀ ਬਹੁਤ ਦੁਖੀ ਆ, ਕੈਂਸਰ ਫੈਲ ਰਿਹਾ, ਬਿਮਾਰੀਆਂ ਫੈਲ ਰਹੀਆਂ, ਪਤਾ ਨਹੀਂ ਕੀ ਕੀ ਹੋ ਰਿਹਾ। ਤੁਸੀਂ ਹੈਰਾਨ ਹੋਵੋਗੇ ਕਿ ਵੀ ਜੇ ਸ਼ੈਂਪੂ ਵੀ ਪੈ ਜੇ ਨਾ ਪਾਣੀ 'ਚ, ਤੇ ਸ਼ੈਂਪੂ ਉਹ ਆਪਣੇ ਛੱਪੜ 'ਚ ਜਾਣ ਲੱਗ ਜੇ ਜਾਂ ਪੌਂਡ 'ਚ ਜਾਣ ਲੱਗ ਜੇ, ਤਾਂ ਬੜੀ ਤਰ੍ਹਾਂ ਦੀਆਂ ਸਪੀਸ਼ੀਜ਼ ਮਰ ਜਾਂਦੀਆਂ। ਵੀ ਆਹ ਤਾਂ ਨਿਰਾ ਹੀ ਗੰਦ ਪੈ ਰਿਹਾ ਤੇ ਇਨਸਾਨ ਵਾਸਤੇ ਕੀ ਹੋਰ ਕੁਦਰਤ ਵੀ ਤਾਂ ਵੇਖੋ ਨਾ, ਸਾਰੀ ਉਹ ਕੁਦਰਤ ਨੂੰ ਹੀ ਆਪਾਂ ਢਾਹ ਲਾ ਰਹੇ ਹਾਂ, ਤੇ ਕੁਦਰਤ ਤੋਂ ਬਗੈਰ ਤੇ ਵਸਿਆ ਨਹੀਂ ਜਾਣਾ। ਮਤਲਬ ਅਖੀਰ ਬਣਾਉਣ ਵਾਲੇ ਨੇ ਵੀ, ਸਿਰਜਣ ਵਾਲੇ ਨੇ ਵੀ, ਉਸ ਅਕਾਲ ਪੁਰਖ ਨੇ ਵੀ ਆਪਾਂ ਨੂੰ ਇੱਕ ਸਾਈਕਲ 'ਚ ਬਣਾਇਆ। ਜੇ ਉਹ ਸਾਰੇ ਸਪੀਸ਼ੀਜ਼ ਖਤਮ ਹੋ ਜਾਣਗੇ, ਆਪਾਂ ਵੀ ਖਤਮ ਹੋ ਜਾਵਾਂਗੇ ਅਖੀਰ। ਤੇ ਉਹ ਨਜ਼ਰ ਹੀ ਆ ਰਿਹਾ ਆਪਾਂ ਨੂੰ ਕਿਸ ਤਰ੍ਹਾਂ ਬਿਮਾਰੀਆਂ ਫੈਲ ਰਹੀਆਂ, ਕਿਵੇਂ ਆਪਾਂ ਕਮਜ਼ੋਰ ਹੁੰਦੇ ਜਾ ਰਹੇ ਹਾਂ ਦਿਨੋਂ ਦਿਨ, ਕਿਵੇਂ ਬੱਚੇ ਬਿਮਾਰੀਆਂ ਨਾਲ ਪੈਦਾ ਹੋ ਰਹੇ ਆ। ਸੋ ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ ਕਿ ਜਲਦੀ ਕਦਮ ਚੱਕੇ, ਪੁਰਾਣੀਆਂ ਗੱਲਾਂ ਨੂੰ ਛੱਡੇ, ਹੁਣ ਅੱਜ ਤੋਂ ਹੀ ਸੋਚ ਲੈ ਕਿ ਵੀ ਫਟਾਫਟ ਇਹਨੂੰ ਮਹੀਨੇ ਦੇ ਵਿੱਚ ਵਿੱਚ ਅਸੀਂ ਰਿਜ਼ੋਲਵ ਕਰਨਾ ਇਸ਼ੂ।
ਬਰਾੜ ਸਾਹਿਬ, ਤੁਹਾਡੇ ਨਜ਼ਰੀਏ ਦੇ ਅਨੁਸਾਰ ਤੁਹਾਨੂੰ ਕੀ ਜਾਪਦਾ ਹੈ ਕਿ ਅੱਜ ਦੇ ਮਸਲੇ ਦਾ ਜਿਹੜਾ ਨਿਪਟਾਰਾ ਹੈ ਉਹ ਫੈਕਟਰੀਆਂ ਨੂੰ ਬੰਦ ਕਰਨ ਦੇ ਨਾਲ ਜਾਂ ਜਿਹੜੀਆਂ ਹੋਰ ਇਹਦੇ ਵਿੱਚ ਦੋਸ਼ੀ ਧਿਰਾਂ ਨੇ ਉਹਨਾਂ ਨੂੰ ਉਲਾਂਭੇ ਕਰਨ ਦੇ ਨਾਲ ਹੋ ਸਕਦਾ ਜਾਂ ਸੁਧਾਰ ਕਰਨ ਦੀ ਜ਼ਰੂਰਤ ਜਾਪਦੀ ਆ?
ਵੇਖੋ, ਸੁਧਾਰ ਹੀ ਅਲਟੀਮੇਟਲੀ ਹੱਲ ਹੁੰਦਾ ਕਿ ਉਸ ਤਰੀਕੇ ਦੀ ਇੰਡਸਟਰੀ ਜਿਹੜੀ ਨਾ ਉਸ ਚੀਜ਼ 'ਚ ਆ ਰਹੀ ਹੋਵੇ, ਨਾ ਸੋਲਵ ਕਰ ਰਹੀ ਹੋਵੇ, ਉਹਨੂੰ ਬੰਦ ਕੀਤਾ ਜਾਵੇ। ਜੇ ਕੋਈ ਰੈਜ਼ੋਲੂਸ਼ਨ ਹੈ, ਪਲਾਂਟਸ ਹੈਗੇ ਆ ਲੱਗ ਕੇ ਉਹਨੂੰ ਸੋਲਵ ਕਰ ਸਕਦੇ, ਉਹ ਕੀਤਾ ਜਾਵੇ। ਪਰ ਕੁਝ ਐਸੀਆਂ ਇੰਡਸਟਰੀਜ਼ ਆ, ਕੁਝ ਐਸੇ ਕੈਮੀਕਲਸ ਯੂਜ਼ ਹੋ ਰਹੇ ਆ ਜਿਹੜੇ ਕਿ ਕੋਈ ਹੱਲ ਹੀ ਹੈ ਨਹੀਂ ਜਿਨ੍ਹਾਂ ਦਾ, ਹਨਾ, ਤਾਂ ਉਹ ਬੰਦ ਹੋਣੀ ਚਾਹੀਦੀ ਹੈ, ਜਾਂ ਉਹਨਾਂ ਨੂੰ ਕੋਈ ਹੋਰ ਤਰੀਕੇ, ਜਿਵੇਂ ਡਾਈਂਗ ਆ, ਹਨਾ, ਉਹ ਜ਼ਰੂਰੀ ਤਾਂ ਨਹੀਂ ਆਪਣਾ ਇਸੇ ਤਰ੍ਹਾਂ ਦੀ ਡਾਈਂਗ ਕਰਨੀ ਹੈ, ਹੋਰ ਤਰ੍ਹਾਂ ਦੀ ਡਾਈਂਗ ਇੰਡਸਟਰੀ ਵੀ ਲੱਗ ਸਕਦੀ ਹੈ। ਤੇ ਸੋ ਉਹ ਡਾਈਂਗ ਜਿਹੜੀ ਲੱਗੀ ਵੀ ਆ, ਉਹ ਵੀ ਹੋਰ ਮੈਥਡਸ ਯੂਜ਼ ਕਰ ਸਕਦੀ ਆ। ਮਦਰਾਸ 'ਚ ਉਹਨਾਂ ਨੇ ਕਰਕੇ ਵਿਖਾਇਆ ਤਾਮਿਲਨਾਡੂ ਵਾਲੇ ਪਾਸੇ, ਤਾਂ ਆਪਣੇ ਵੀ ਉਹ ਲਾਗੂ ਹੋ ਸਕਦਾ। ਸੋ ਇਹ ਮੂਵ ਕਰਨਾ ਪਊਗਾ। ਇਹ ਜਿਹੜੀ ਮਤਲਬ ਡਾਈਂਗ ਕਿੰਨੀ ਕੁ ਜ਼ਰੂਰੀ ਆ, ਕੱਪੜੇ ਦਾ ਰੰਗ ਕਿੰਨਾ ਜ਼ਰੂਰੀ ਹੈ, ਇਨਸਾਨ ਦਾ ਜੀਵਨ ਜ਼ਿਆਦਾ ਜ਼ਰੂਰੀ ਆ।
ਮੈਂ ਬਿਲਕੁਲ ਅੱਜ ਦੇ ਮਸਲੇ ਦੇ ਬਾਬਤ ਗੱਲਬਾਤ ਕੀਤੀ ਹੈ, ਕਿਉਂਕਿ ਦਲੀਲ ਇਹ ਦਿੱਤੀ ਜਾਂਦੀ ਹੈ ਕਿ ਜਿਹੜੀਆਂ ਫੈਕਟਰੀਆਂ ਦੇ ਮਸਲੇ ਦੇ ਹੱਲ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਆ ਤਾਂ ਕਿਤੇ ਨਾ ਕਿਤੇ ਰੁਜ਼ਗਾਰ ਦੀ ਵੀ ਇਸੇ ਚੀਜ਼ ਦੇ ਨਾਲ ਗੱਲ ਜੁੜੀ ਹੋਈ ਹੈ, ਤੇ ਜਿੱਥੇ ਫੈਕਟਰੀਆਂ ਬੰਦ ਹੁੰਦੀਆਂ ਤੇ ਉੱਥੇ ਰੁਜ਼ਗਾਰ ਵੀ ਵੱਡੀ ਤਾਦਾਦ ਦੇ ਵਿੱਚ ਪ੍ਰਭਾਵਿਤ ਹੋ ਸਕਦਾ ਹੈ। ਪਰ ਦੂਜੇ ਪਾਸੇ ਦਲੀਲ ਇਹ ਵੀ ਰਹਿੰਦੀ ਹੈ ਕਿ ਗੁਜਰਾਤ ਦੇ ਵਿੱਚ ਜਾਂ ਹੋਰ ਵੀ ਇਲਾਕਿਆਂ ਦੇ ਵਿੱਚ ਫੈਕਟਰੀਆਂ ਲੱਗੀਆਂ ਹੋਈਆਂ ਨੇ, ਪਰ ਜਿਹੜੇ ਉੱਥੋਂ ਦੇ ਲੋਕ ਨੇ ਉਹ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਤੋਂ ਪ੍ਰਭਾਵਿਤ ਨਹੀਂ। ਪਰ ਦੇਖਣਾ ਹੋਵੇਗਾ ਹੋਵੇਗਾ ਕਿ ਭਵਿੱਖ ਦੇ ਵਿੱਚ ਪੰਜਾਬ ਦੇ ਪੰਜਾਬ ਸਰਕਾਰ ਦੇ ਵੱਲੋਂ ਕਿਸ ਤਰੀਕੇ ਦੀ ਰਣਨੀਤੀ ਤੈਅ ਕਰਕੇ ਇਹਨਾਂ ਤਮਾਮ ਸਾਰੀਆਂ ਚੁਣੌਤੀਆਂ ਦਾ ਹੱਲ ਲੱਭਿਆ ਜਾਂਦਾ ਏ। ਅੱਗੇ ਦੀ ਗੱਲਬਾਤ ਵੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।